ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ। ਸ਼੍ਰੀ ਦਰਬਾਰ ਸਾਹਿਬ ਦੀ ਨਕਲ ਤਿਆਰ ਕੀਤੀ ਗਈ ਹੈ। ਹਮਲੇ ਇੱਥੋਂ ਤੱਕ ਹੋ ਰਹੇ ਆ ਵੀ ਪੂਨੇ ਸ਼ਹਿਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਨਕਲ ਤਿਆਰ ਕੀਤੀ ਗਈ ਹੈ। ਉਸੇ ਤਰ੍ਹਾਂ ਇਮਾਰਤ ਬਣਾਈ ਹੈ, ਉਹਦੇ ਵਿੱਚ ਮੂਰਤੀਆਂ ਰੱਖੀਆਂ ਹੈ ਤੇ ਲੋਕ ਨੰਗੇ ਸਿਰ ਜੁੱਤੀਆਂ ਲੈ ਕੇ ਵਿੱਚ ਫਿਰ ਰਹੇ ਤੇ ਕਹਿ ਰਹੇ ਆ ਵੀ ਸਿੱਖੋਂ ਕਾ ਸਵਰਨ ਮੰਦਰ ਉਹ ਬਣਾਇਆ ਹੈ। ਜਿਸ ਬਾਬਤ ਅਸੀਂ ਸ਼ਬਦ ਪੜ੍ਹਦੇ ਹਾਂ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਉਸ ਦਰਬਾਰ ਸਾਹਿਬ ਦੀ ਨਕਲ ਕਰਕੇ ਸਿੱਖੀ ਸਿਧਾਂਤਾਂ ਤੇ ਸਿੱਖਾਂ ਦੀਆਂ ਭਾਵਨਾਵਾਂ ਤੇ ਇੱਕ ਵਾਰੀ ਫਿਰ ਸੱਟ ਮਾਰੀ। ਤੇ ਇਹਦੇ 'ਚ ਕਸੂਰ ਸਾਡਾ ਆਪਣਾ ਏ, ਸਾਡੇ ਆਪਦੇ ਬੰਦਿਆਂ ਦਾ ਏ। ਤੁਸੀਂ ਹੈਰਾਨ ਹੋਵੋਗੇ ਵੀ ਪੂਨੇ ਸ਼ਹਿਰ ਦੇ ਵਿੱਚ ਜਿਹੜਾ ਗੁਰਦੁਆਰਾ ਹੈ ਗੁਰੂ ਨਾਨਕ ਦਰਬਾਰ, ਉੱਥੋਂ ਦੀ ਕਮੇਟੀ ਨੇ ਅੱਗੇ ਲੱਗ ਕੇ ਇਹ ਸਾਰਾ ਨਕਲੀ ਮਾਡਲ ਤਿਆਰ ਕਰਵਾਇਆ। ਉਹਨਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਸਾਰਾ ਕਾਰਜ ਕਰਾਇਆ। ਹਾਲਾਂਕਿ ਉਹ ਗੁਰਦੁਆਰਾ ਕਮੇਟੀ ਦਾ ਫਰਜ਼ ਸੀ ਵੀ ਇਹ ਸਿੱਖੀ ਸਿਧਾਂਤਾਂ ਦੇ ਉਲਟ ਆ, ਇਹਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦੀ ਏ, ਸਿੱਖਾਂ ਦੇ ਨਾਲ ਖਿਲਵਾੜ ਵਾਲੀ ਗੱਲ ਆ, ਤੁਸੀਂ ਇਦਾਂ ਦੀ ਇਮਾਰਤ ਪੂਨੇ ਸ਼ਹਿਰ ਦੇ ਵਿੱਚ ਤਿਆਰ ਨਹੀਂ ਕਰ ਸਕਦੇ, ਕਿਤੇ ਵੀ ਤਿਆਰ ਨਹੀਂ ਕਰ ਸਕਦੇ। ਪਰ ਉਸ ਗੁਰੂ ਘਰ ਦੀ ਕਮੇਟੀ ਨੇ ਆਪ ਅੱਗੇ ਲੱਗ ਕੇ ਸਾਰਾ ਕਾਰਜ ਕਰਾਇਆ। ਇਸ ਹੱਦ ਤੱਕ ਗਿਰ ਚੁੱਕੇ ਨੇ ਜਿਹੜੇ ਆਪਣੇ ਆਪ ਨੂੰ ਪ੍ਰਬੰਧਕ ਕਹਿੰਦੇ ਨੇ, ਜਿਹੜੇ ਕਹਿੰਦੇ ਆ ਵੀ ਅਸੀਂ ਜ਼ਿੰਮੇਵਾਰ ਆ, ਅਸੀਂ ਗੁਰਦੁਆਰੇ ਦਾ ਪ੍ਰਬੰਧ ਸੰਭਾਲਾਂਗੇ। ਪ੍ਰਬੰਧਕ ਕਮੇਟੀਆਂ ਦੇ ਮੈਂਬਰ ਪ੍ਰਧਾਨ ਬਣੇ ਬੈਠੇ ਨੇ। ਪੈਸੇ ਨੇ ਉਹਨਾਂ ਦੀਆਂ ਅੱਖਾਂ ਤੇ ਪੱਟੀ ਬੰਨ੍ਹਤੀ, ਉਹਨਾਂ ਨੂੰ ਸਿਧਾਂਤ ਨਹੀਂ ਦਿਖਦੇ, ਉਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ, ਉਹਨਾਂ ਨੂੰ ਸਿੱਖਾਂ ਦੀ ਸ਼ਰਧਾ ਵਿਸ਼ਵਾਸ ਨਹੀਂ ਦਿਖਦਾ, ਉਹਨਾਂ ਨੂੰ ਬਸ ਪੈਸਾ ਦਿਖਦਾ ਹੈ।